ਸਾਰਿਆਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ। ਅੱਜ ਤੁਹਾਡੇ ਨਾਲ ਗੱਲ ਕਰਦੇ ਆਂਗੇ ਵੀ ਪਿੱਤ ਬਾਰੇ, ਵੀ ਪਿੱਤ ਕਿਉਂ ਹੁੰਦੀ ਹੈ, ਇਹਦੇ ਕੀ ਕਾਰਨ ਹੈਗੇ। ਤਾਂ ਗਰਮੈਸ਼ ਵਧਣੀ, ਗਰਮੈਸ਼ ਨਾਲ ਹੀ ਪਿੱਤ ਹੁੰਦੀ ਆ। ਜਿਵੇਂ ਕਿ ਗਰਮੀਆਂ ਦੇ ਵਿੱਚ ਜ਼ਿਆਦਾ ਹੁੰਦੀ ਆ, ਜਦੋਂ ਗਰਮੈਸ਼ ਜ਼ਿਆਦਾ ਵੱਧ ਜਾਂਦੀ ਆ, ਆਪਣੇ ਮਤਲਬ ਕਿ ਪੇਟ ਦੇ ਵਿੱਚ ਗਰਮੈਸ਼ ਦਾ ਜ਼ਿਆਦਾ ਵੱਧ ਜਾਣਾ। ਉਹ ਕਿਉਂ ਹੁੰਦਾ? ਜਿਵੇਂ ਆਪਾਂ ਗਰਮ ਜ਼ਿਆਦਾ ਚੀਜ਼ਾਂ ਖਾਣੀਆਂ ਜਾਂ ਮਤਲਬ ਕਿ ਗਰਮ ਮਸਾਲੇ, ਤੇਜ਼ ਮਸਾਲੇ ਜਾਂ ਤਲੀਆਂ ਹੋਈਆਂ ਚੀਜ਼ਾਂ ਜ਼ਿਆਦਾ ਖਾਣੀਆਂ, ਤਾਂ ਮਤਲਬ ਕਿ ਇਹਨਾਂ ਕਰਕੇ ਹੀ ਗਰਮੈਸ਼ ਪੈਦਾ ਹੋ ਜਾਂਦੀ ਆ। ਡਾਈਜੈਸਟਿਵ ਸਿਸਟਮ ਬਿਲਕੁਲ ਸਹੀ ਨਹੀਂ ਹੁੰਦਾ ਹੈਗਾ, ਤਾਂ ਉਹਦੇ ਨਾਲ ਜੀਅ ਕੱਚਾ ਵੀ ਹੁੰਦਾ, ਉਲਟੀ ਵਾਲਿਆਂ ਵਾਂਗੂ ਵੀ ਹੁੰਦਾ, ਸਿਰ ਨੂੰ ਵੀ ਗਰਮੈਸ਼ ਜਿਹੀ ਚੜ੍ਹਦੀ ਆ ਅਤੇ ਆਪਣੇ ਸਕਿੰਨ ਰੈਸ਼ਿਜ ਵੀ ਹੋ ਜਾਂਦੇ ਨੇਗੇ ਹਲਕੇ ਹਲਕੇ, ਅਤੇ ਉਹ 'ਤੇ ਮਤਲਬ ਕਿ ਇਚਿੰਗ ਹੁੰਦੀ ਆ ਨਾਲ, ਤਾਂ ਇਰੀਟੇਸ਼ਨ ਵੀ ਹੁੰਦੀ ਆ, ਰੈਸਟਲੈਸ ਫੀਲ ਹੁੰਦੇ ਆ। ਤਾਂ ਇਹ ਇਹਦੇ ਕਾਫੀ ਕਾਰਨ ਹੁੰਦੇ ਆ ਜਿਨ੍ਹਾਂ ਤੋਂ ਜਾਂ ਜ਼ਿਆਦਾ ਆਪਾਂ ਧੁੱਪ ਦੇ ਵਿੱਚ ਬੈਠੇ ਆ ਜਾਂ ਧੁੱਪ ਦੇ ਵਿੱਚ ਜ਼ਿਆਦਾ ਤੋਰਾ ਫੇਰਾ ਕਰਨਾ, ਜ਼ਿਆਦਾ ਹੀ ਜ਼ਿਆਦਾ ਰਹਿਣਾ ਧੁੱਪ ਦੇ ਵਿੱਚ, ਤਾਂ ਇਹ ਕਾਰਨ ਹੁੰਦੇ ਆ। ਇਹਨਾਂ ਚੀਜ਼ਾਂ ਤੋਂ ਆਪਾਂ ਪਰਹੇਜ਼ ਰੱਖ ਸਕਦੇ ਹੈਗੇ। ਇਹ ਤੋਂ ਆਪਾਂ ਬਚਣ ਲਈ ਕੀ ਕਰਨਾ ਗਾ? ਪਾਣੀ ਵੱਧ ਪੀਣਾ ਗਾ, ਨੋਰਮਲ ਪਾਣੀ ਪੀਓ, ਘੜੇ ਦਾ ਪਾਣੀ ਪੀ ਲਓ। ਬਾਕੀ ਮਤਲਬ ਕਿ ਜਿਵੇਂ ਸਲਾਦ ਵਗੈਰਾ ਇਹ ਵੱਧ ਖਾਣੇ ਹੈਗੇ, ਤਾਂ ਦਹੀਂ, ਲੱਸੀ, ਠੰਡੀਆਂ ਚੀਜ਼ਾਂ ਖਾਣੀਆਂ ਨੇ ਜਿਹਦੇ ਨਾਲ ਕਿ ਆਪਣੇ ਅੰਦਰੋਂ ਗਰਮੈਸ਼ ਘੱਟ ਜੇ। ਜਿਵੇਂ ਪੁਦੀਨਾ, ਪੁਦੀਨਾ ਵਧੀਆ, ਉਹ 'ਚ ਕਾਲੀ ਮਿਰਚ ਪਾ ਲਓ ਪੁਦੀਨੇ ਦੀ ਚਟਨੀ ਦੇ ਵਿੱਚ, ਪਿਆਜ਼ ਹੋ ਗਿਆ ਅਤੇ ਮਤਲਬ ਕਿ ਜੀਰਾ ਹੋ ਗਿਆ। ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਕਿ ਆਪਣੇ ਪੇਟ ਦੇ ਹਾਜ਼ਮੇ ਲਈ ਵੀ ਵਧੀਆ ਹੋਣ, ਜਿਹੜਾ ਡਾਈਜੈਸਟ ਸਿਸਟਮ ਆ ਉਹ ਵਧੀਆ ਹੋ ਜੇ ਆਪਣਾ। ਰੋਟੀ ਤੋਂ ਬਾਅਦ ਆਪਾਂ ਸੌਂਫ ਲੈ ਲੈਣੀ ਆ ਅਤੇ ਜ਼ਿਆਦਾ ਧੁੱਪ 'ਚ ਨਹੀਂ ਰਹਿਣਾ। ਜੇ ਜਾਣਾ ਵੀ ਪੈ ਜੇ ਤਾਂ ਆਪਾਂ ਛੱਤਰੀ ਵਗੈਰਾ ਲੈ ਕੇ ਜਾਣੀ। ਤਾਂ ਠੰਡੀਆਂ ਜਿਵੇਂ ਕੋਲਡ ਡਰਿੰਕ ਆ, ਇਹਨਾਂ ਤੋਂ ਥੋੜ੍ਹਾ ਪਰਹੇਜ਼ ਰੱਖਣਾ। ਤਾਂ ਨੋਰਮਲ ਸਿੰਪਲ ਡਾਈਟ ਘਰ ਦੀ ਹੀ ਲਓ। ਕੱਦੂ ਦਾ ਜੂਸ, ਲੌਕੀ ਦਾ ਜੂਸ ਹੋ ਗਿਆ, ਨਾਰੀਅਲ ਪਾਣੀ ਜ਼ਿਆਦਾ ਪੀਣਾ। ਤਾਂ ਇਹ ਚੀਜ਼ਾਂ ਜਦੋਂ ਆਪਾਂ ਕਰਾਂਗੇ, ਖਾਵਾਂਗੇ, ਤਾਂ ਤੋਰਾ ਫੇਰਾ ਕਰੋ। ਜਦੋਂ ਆਪਾਂ ਕਈ ਵਾਰ ਰੋਟੀ ਖਾ ਪਾਣੀ ਖਾ ਕੇ ਆਪਾਂ ਬੈਠ ਜਾਂਦੇ ਹਾਂ, ਹਜ਼ਮ ਨਹੀਂ ਹੁੰਦਾ, ਡਾਈਜੈਸਟਿਵ ਸਿਸਟਮ ਨਹੀਂ ਸਹੀ ਹੁੰਦਾ, ਉਹਦੇ ਕਾਰਨ ਵੀ ਹੋ ਜਾਂਦਾ। ਰੋਟੀ ਜਦੋਂ ਆਪਾਂ ਖਾ ਲਈ ਆ ਤਾਂ ਵਧੀਆ ਤੁਰੋ ਫਿਰੋ, ਸੈਰ ਕਰੋ, ਜਿਹਦੇ ਨਾਲ ਕਿ ਆਪਣਾ ਰੋਟੀ ਹਜ਼ਮ ਆ ਜਾਂਦੀ ਆ, ਖਾਧਾ ਪੀਤਾ ਹਜ਼ਮ ਆ ਜਾਂਦਾ ਗਾ ਅਤੇ ਉਹਦੇ ਨਾਲ ਗਰਮੈਸ਼ ਦਾ ਵੀ ਬਹੁਤ ਜ਼ਿਆਦਾ ਫਰਕ ਪੈਂਦਾ। ਬਾਕੀ ਟੈਨਸ਼ਨ ਫਰੀ ਰਹੋ, ਸਟ੍ਰੈਸ ਨਾ ਲਓ, ਸਟ੍ਰੈਸ ਨਾਲ ਵੀ ਇਹ ਕੰਮ ਹੋ ਜਾਂਦਾ ਗਰਮੈਸ਼ ਦਾ। ਤਾਂ ਇਹਨਾਂ ਗੱਲਾਂ ਵੱਲ ਧਿਆਨ ਰੱਖੋ। ਜਿਵੇਂ ਨੋਰਮਲ ਪਾਣੀ ਨਾਲ ਨਹਾਓ। ਤਾਂ ਇਹਦੇ ਵਿੱਚ ਕੀ ਹੈ, ਜਿਵੇਂ ਹੁਣ ਆਪਣਾ ਮੰਨ ਲਓ ਜਿਵੇਂ ਪਿੱਤ ਜ਼ਿਆਦਾ ਹੋ ਜਾਂਦੀ ਹੈ, ਈਚਿੰਗ ਜ਼ਿਆਦਾ ਹੁੰਦੀ ਆ, ਉਦੋਂ ਕੀ ਕਰਨਾ, ਆਪਾਂ ਕੋਈ ਆਇਨਮੈਂਟ ਲਾ ਲੈਣੀ ਆ, ਜਿਵੇਂ ਖੁਰਕ ਤੋਂ ਆਉਂਦੀ ਆ ਨਾ ਆਇਨਮੈਂਟ, ਉਹ ਲਾ ਲੈਣੀ ਹੈਗੀ, ਲੋਸ਼ਨ ਲਾ ਲੈਣਾ ਗਾ, ਜਿਹਦੇ ਨਾਲ ਕਿ ਆਪਾਂ ਨੂੰ ਠੰਡਕ ਫੀਲ ਹੋਵੇ ਅਤੇ ਠੀਕ ਵੀ ਹੋਵੇ। ਜਾਂ ਜਾਂ ਗਰਮੈਸ਼ ਨਾਲ ਕੀ ਹੁੰਦਾ, ਮੂੰਹ ਦੇ ਵਿੱਚ ਛਾਲੇ ਨਿਕਲ ਆਉਂਦੇ ਨੇਗੇ, ਉਹਦੇ ਵਾਸਤੇ ਕੀ ਹੈ, ਜਿਵੇਂ ਗਲੈਸਰੀਨ ਲਾ ਲੈਣੀ ਆ, ਤਾਂ ਉਹ ਵੀ ਬਹੁਤ ਵਧੀਆ, ਉਹਦਾ ਨਾਲ ਗਲੈਸਰੀਨ ਲਾਉਣ ਨਾਲ ਬਹੁਤ ਵਧੀਆ ਰਿਜ਼ਲਟ ਆਉਂਦਾ ਗਾ। ਅਤੇ ਸਾਰਿਆਂ ਨਾਲੋਂ ਵੱਡੀ ਗੱਲ ਤਾਂ ਇਹ ਆ ਵੀ ਆਪਾਂ ਖਾਣ ਪੀਣ ਦਾ ਹੀ ਵਧੀਆ ਧਿਆਨ ਰੱਖੀਏ, ਤਾਂ ਹੀ ਆਪਾਂ ਇਹਨਾਂ ਤੋਂ ਬਚ ਸਕਦੇ ਹੈਗੇ। ਅਤੇ ਬਾਕੀ ਜੇ ਫਿਰ ਵੀ ਤੁਹਾਨੂੰ ਕਿਸੇ ਵੇਲੇ ਲੱਗਦਾ ਗਾ ਵੀ ਸਾਡੇ ਪਿੱਤ ਗਰਮੈਸ਼ ਜ਼ਿਆਦਾ ਵੱਧਦੀ ਆ, ਤਾਂ ਉਹ ਚੀਜ਼ਾਂ ਬਾਰੇ ਪਤਾ ਕਰਨਾ, ਸਾਡੇ ਨਾਲ ਗੱਲਬਾਤ ਕਰਨੀ ਆ, ਤਾਂ ਸਾਡੇ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ, ਨੰਬਰ ਤੁਹਾਨੂੰ ਦਿੱਤਾ ਹੋਊਗਾ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਸਾਡਾ ਇੰਸਟਾਗ੍ਰਾਮ 'ਤੇ ਆ ਗਰਗ ਕਲੀਨਿਕ, ਤਾਂ YouTube 'ਤੇ ਆ Garg Typhiod Clinic, ਉਹ 'ਤੇ ਤੁਸੀਂ ਲਾਈਕ, ਕਮੈਂਟ, ਸ਼ੇਅਰ ਕਰ ਸਕਦੇ ਹੋ ਜੀ। ਧੰਨਵਾਦ।